ਵਰਿੰਦਰ ਸਿੰਘ ਜੀ ਤੇ ਬਲਜਿੰਦਰ, ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਇਹ ਵੀ ਪਹੁੰਚੇ ਆ ਤੇ ਸਾਡੇ BSc agriculture ਜਿਹੜੇ ਆ ਸਟੂਡੈਂਟ ਆ ਰਾਵੇ ਦੇ, ਉਹ ਵੀ ਆਪਣੇ ਦਰਮਿਆਨ ਪਹੁੰਚੇ ਆ। ਸੋ ਉਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ। ਤੇ ਭਰੋਵਾਲ ਖੁਰਦ ਤੋਂ ਵੀ ਸਾਡੇ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ ਤੇ ਹੋਰ ਕਿਸਾਨ ਵੀਰ ਵੀ ਪਹੁੰਚੇ ਹੋਏ ਆ ਦੂਜੇ ਪਿੰਡਾਂ ਤੋਂ ਵੀ। ਸੋ ਉਹਨਾਂ ਸਾਰਿਆਂ ਨੂੰ ਹੀ ਜੀ ਆਇਆਂ ਆਖਿਆ ਜਾਂਦਾ। ਕਿਸਾਨ ਵੀਰੋ, ਇਹ ਜਿਹੜੇ ਕੈਂਪ ਆ, ਇਹ ਅੱਜ ਆਪਣਾ ਬਲਾਕ ਲੈਵਲ ਦਾ ਨਹੀਂ ਹੈਗਾ, ਇਹ ਵਿਲੇਜ ਲੈਵਲ ਦਾ ਹੈਗਾ। ਪਿੰਡ ਪੱਧਰੀ ਕੈਂਪ ਕਿਹਾ ਜਾਂਦਾ। ਉਹਦੇ ਵਿੱਚ ਅਸੀਂ ਸਾਰੇ ਕੈਂਪ ਲਗਾਉਣੇ ਹੈਗੇ ਤੇ ਕਿਸਾਨਾਂ ਨੂੰ ਅਵੇਅਰ ਵੀ ਕਰਨਾ ਹੈਗਾ। ਇਹ ਕੈਂਪ ਕਾਹਦੇ ਵਾਸਤੇ ਲਗਾਏ ਜਾਂਦੇ ਆ ਕਿਸਾਨ ਵੀਰੋ? ਤੁਹਾਡੇ ਵਾਸਤੇ ਲਗਾਏ ਜਾਂਦੇ ਆ, ਜੋ ਕਿ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਸਕੀਮਾਂ ਆ ਰਹੀਆਂ ਜਾਂ ਸੈਂਟਰ ਸਰਕਾਰ ਵੱਲੋਂ ਸਮੇਂ-ਸਮੇਂ ਕਿਸਾਨਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਦੇ ਬਾਰੇ ਵੀ ਦੱਸਿਆ ਜਾਂਦਾ, ਤਾਂ ਜੋ ਕਿ ਕਿਸਾਨ ਸਮੇਂ ਸਿਰ ਉਹਦਾ ਸਕੀਮ ਦਾ ਲਾਹਾ ਲੈ ਸਕਣ। ਤੇ ਇਹ ਤਾਂ ਹੀ ਲਾਹਾ ਲੈ ਸਕਦਾ ਜੇ ਉਹ ਕੈਂਪ ਦੇ ਵਿੱਚ ਪਹੁੰਚਦਾ, ਤਾਂ ਉਹਨੂੰ ਪਤਾ ਲੱਗਦਾ ਹੈਗਾ ਵੀ ਕਿਹੜੀ ਸਕੀਮ ਦੇ ਵਿੱਚ ਕੀ ਕੁਝ ਆ ਰਿਹਾ, ਮਸ਼ੀਨਰੀ ਆ ਰਹੀ ਆ ਜਾਂ ਆਪਣਾ ਬੀਜ ਆ ਰਿਹਾ, ਕਿਸੇ ਵੀ ਕਿਸਮ ਦਾ ਹੈਗਾ, ਉਹਦੇ ਬਾਰੇ ਗਿਆਨ ਤਾਂ ਹੀ ਮਿਲੂਗਾ ਜੇ ਆਪਾਂ ਕੈਂਪ ਦੇ ਵਿੱਚ ਪਹੁੰਚਦੇ ਹਾਂ। ਤਾਂ ਮੈਂ ਇਹੀ ਕਹਿੰਦਾ ਵੀ ਆਪਣੇ ਭਰੋਵਾਲ ਕਲਾਂ ਦੇ ਵੀ ਜਿਹੜੇ ਕਿਸਾਨ ਕਾਫੀ ਹੈਗੇ ਆ ਤੇ ਅਨਾਉਂਸਮੈਂਟ ਵੀ ਬਾਬਾ ਜੀ ਨੇ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਕਰਤੀ ਆ, ਤਾਂ ਮੈਨੂੰ ਉਮੀਦ ਸੀ ਕਿ ਜ਼ਿਆਦੇ ਹੋਣਗੇ, ਪਰ ਅਜੇ ਉਹਨਾਂ ਜਿਹੜੇ ਕਿਸਾਨ ਪਹੁੰਚੇ ਨਹੀਂ ਹੈਗੇ। ਮੈਂ ਚਾਹੁੰਦਾ ਵੀ ਇਹ ਪਿੰਡ ਪੱਧਰੀ ਨਹੀਂ ਹੈਗਾ, ਸਾਡਾ ਬਲਾਕ ਪੱਧਰੀ ਦਾ ਇਹ ਕੈਂਪ ਹੋਵੇ, ਜਿੱਥੇ ਵੀ ਅਸੀਂ ਕਿਸਾਨਾਂ ਵੀਰਾਂ ਨੂੰ ਕੁਝ ਅਸੀਂ ਦੱਸਣਾ ਹੈਗਾ ਤਾਂ ਉੱਥੇ ਕਿਸਾਨ ਵੱਧ ਤੋਂ ਵੱਧ ਸ਼ਾਮਲ ਹੋਣ। ਕਿਸਾਨ ਵੀਰੋ, ਤੁਹਾਡੇ ਵਾਸਤੇ ਆ, ਦਿਨ ਰਾਤ ਤੁਹਾਡੇ ਵਾਸਤੇ ਕਰਾਂਗੇ, ਕਿਉਂਕਿ ਸਾਡਾ ਐਗਰੀਕਲਚਰ ਡਿਪਾਰਟਮੈਂਟ ਆ, ਇਹ ਹਮੇਸ਼ਾ ਹੀ ਕਿਸਾਨਾਂ ਦੀ ਸੇਵਾ ਵਾਸਤੇ ਆ। ਇੱਕੋ ਇੱਕ ਦਾਇਰਾ ਹੈਗਾ ਜਿਹੜਾ ਕੁਝ ਦੇ ਕੇ ਜਾਣਾ, ਲੈ ਕੇ ਕੱਖ ਨਹੀਂ ਜਾਣਾ। ਹੋਰ ਹੋ ਸਕਦੇ ਹੈਗੇ ਆ, ਕੁਝ ਕਹਿਣਗੇ ਵੀ ਆਹ ਸਾਨੂੰ ਚਾਹੀਦਾ, ਪਰ ਇਹ ਜਿਹੜਾ ਹੈਗਾ ਵਾ, ਮੈਂ ਆਪਣੀ ਸ਼ੋਰ ਕਰਦਾ ਤੁਹਾਨੂੰ, ਇਸ ਡਿਪਾਰਟਮੈਂਟ ਨੇ ਤੁਹਾਨੂੰ ਕੁਝ ਨਾ ਕੁਝ ਦੇਣਾ ਹੀ ਹੁੰਦਾ। ਤਾਂ ਆਪਾਂ ਵੱਧ ਤੋਂ ਵੱਧ ਆਇਆ ਕਰੀਏ, ਉਹਨਾਂ ਦੇ ਮਾਹਰਾਂ ਦੀਆਂ ਗੱਲਾਂ, ਆਪਣੀਆਂ ਗੱਲਾਂ, ਜੋ ਤੁਹਾਡੇ ਕੋਈ ਪ੍ਰੋਬਲਮ ਆਉਂਦੀ ਆ। ਇਹ ਨਹੀਂ ਹੈਗਾ ਵੀ ਜੇ ਖੇਤੀਬਾੜੀ ਅਫਸਰ ਆ ਦੇਖ ਰਿਹਾ ਤਾਂ ਤੁਹਾਡੀ ਜਿਹੜੀ ਜੈਨੂਅਨ ਪ੍ਰੋਬਲਮ ਆ, ਅਸੀਂ ਉਹ ਵੀ ਹਾਇਰ ਅਥਾਰਟੀ ਨੂੰ ਸਮੇਂ-ਸਮੇਂ ਜਿਹੜੇ ਹੈਗਾ ਸੂਚਿਤ ਕਰਦੇ ਆ ਵੀ ਇੱਥੇ ਕਿਸਾਨਾਂ ਦੀ ਆਹ ਸਮੱਸਿਆ ਆ ਰਹੀ ਆ। ਇਹ ਤਾਂ ਹੀ ਪਤਾ ਲੱਗਦਾ ਹੈਗਾ ਜੇ ਤੁਸੀਂ ਸਾਡੇ ਨਾਲ ਸਾਥ ਦਿੰਦੇ ਹੋ ਤੇ ਸਾਡਾ ਮਨ ਖੁਸ਼ ਹੁੰਦਾ ਵੀ ਮੇਰੇ ਕਿਸਾਨ ਆਏ ਹੋਏ ਆ ਤੇ ਇਹਨਾਂ ਦੀ ਹੋਰ ਸੇਵਾ ਕਰੀਏ। ਜੇ ਤੁਹਾਨੂੰ ਕੋਈ ਕਣਕ ਦਾ ਬੀਜ ਚਾਹੀਦਾ ਹੈਗਾ, ਮੈਂ ਸਭ ਤੋਂ ਪਹਿਲਾਂ ਕਹੂੰਗਾ ਵੀ ਸਭ ਤੋਂ ਪਹਿਲਾਂ ਕਿਸਾਨ ਦਾ ਬੀਜ ਸ਼ੁੱਧ ਹੋਣਾ ਚਾਹੀਦਾ।
ਜਿੱਥੋਂ ਉਹਦੀ ਸ਼ੁਰੂਆਤ ਹੋਣੀ ਆ। ਜੇ ਕਿਸਾਨ ਦਾ ਬੀਜ ਨਹੀਂ ਮਤਲਬ ਸਹੀ ਹੈਗਾ ਤੇ ਜਰਮੀਨੇਸ਼ਨ ਨਹੀਂ ਹੋਈ ਤੇ ਕਿਸਾਨ ਨੂੰ ਲਾਸ ਹੋਣਾ। ਸਭ ਤੋਂ ਪਹਿਲਾਂ ਉਹਨੂੰ ਉੱਤਮ ਕੁਆਲਿਟੀ ਦਾ ਬੀਜ ਮਿਲੇ, ਫਿਰ ਉਸ ਤੋਂ ਬਾਅਦ ਆ ਜਿਹੜੀ ਆ ਖਾਦਾਂ, ਫਿਰ ਸਾਡੀਆਂ ਸਪਰੇਆਂ, ਇਹਦਾ ਲਾਸਟ ਦੇ ਵਿੱਚ ਹੈਗਾ ਪੈਸਟੀਸਾਈਡ ਦਾ, ਫਿਰ ਨਦੀਨ ਵੀਡੀਸਾਈਡ ਆ। ਸੋ ਸਾਨੂੰ ਹਰੇਕ ਚੀਜ਼ ਬਾਰੇ ਜੇ ਸਾਡੀ ਕੁਆਲਿਟੀ ਅੱਛੀ ਹੋਊਗੀ ਤਾਂ ਸਾਡਾ ਵਾਕਿਆ ਹੀ ਝਾੜ ਸਾਡਾ ਵਧੂਗਾ। ਕਈ ਚੀਜ਼ਾਂ ਹੈਗੀਆਂ ਵੀ ਜਿਹੜੀਆਂ ਤੁਹਾਡੇ ਤੋਂ ਹੀ ਸਿੱਖਣੀਆਂ। ਕਹਿੰਦੇ ਵੀ ਕਿਸਾਨ ਜਿਹੜਾ ਹੈਗਾ ਨਾ, ਇਹ ਮਾਹਰਾਂ ਤੋਂ ਵੀ ਅੱਗੇ ਆ, ਕਿਉਂਕਿ ਕਿਸਾਨ ਨੇ ਫਿਜ਼ੀਕਲੀ ਕੰਮ ਕੀਤਾ ਹੁੰਦਾ, ਉਹਨੂੰ ਪਤਾ ਹੁੰਦਾ ਇਹਦੀ ਸਮੱਸਿਆ ਰੂਟ ਲੈਵਲ ਤੇ ਆਹ ਹੁੰਦੀ ਆ। ਕਈ ਵਾਰ ਹੁੰਦਾ ਵੀ ਸਾਡੇ ਸਾਇੰਸਦਾਨ ਯੂਨੀਵਰਸਿਟੀ ਦੇ ਰਿਸਰਚ ਕਰ ਦਿੰਦੇ ਆ, ਪਰ ਜਦੋਂ ਗਰਾਊਂਡ ਲੈਵਲ ਤੇ ਉਹ ਚੀਜ਼ ਥੱਲੇ ਪਹੁੰਚਦੀ ਹੈਗੀ ਆ ਤਾਂ ਉਹਦੇ ਰਿਜ਼ਲਟ ਕਈ ਵਾਰ ਉਹ ਓਨੇ ਜਿੰਨੇ ਆਪਾਂ ਨੂੰ ਚਾਹੀਦੇ ਹੈਗੇ ਓਨੇ ਨਹੀਂ ਮਿਲਦੇ। ਤਾਂ ਉਹ ਤਾਂ ਹੀ ਪਤਾ ਲੱਗ ਸਕਦਾ ਜੇ ਕਿਸਾਨਾਂ ਦੇ ਨਾਲ ਸਾਡਾ ਜਿਹੜਾ ਸੰਪਰਕ ਬਣਿਆ ਰਹੂਗਾ, ਕੋਈ ਕਿਸਾਨਾਂ ਦੀ ਫੀਡਬੈਕ, ਕੁਝ ਅਸੀਂ ਮਹਿਕਮੇ ਦੀ ਕਿਸਾਨਾਂ ਤੱਕ ਜਿਹੜੀਆਂ ਨਵੀਆਂ ਗੱਲਾਂ ਦੱਸਣੀਆਂ, ਤਾਂ ਇਸ ਕਰਕੇ ਆਪਾਂ ਤਾਲਮੇਲ ਬਣਾ ਕੇ ਰੱਖਣਾ। ਸੋ ਕਿਸਾਨ ਵੀਰੋ, ਸਾਡੇ ਦਰਮਿਆਨ ਜਿਹੜੇ ਹੈਗੇ, ਮੈਂ ਸਟਾਰਟਿੰਗ ਕਰੂੰਗਾ ਕਿਉਂਕਿ ਸਾਰਿਆਂ ਦਾ ਜਿਹੜਾ ਹੈਗਾ ਵੀ ਰੁਝੇਵੇਂ ਹੁੰਦੇ ਆ, ਤਾਂ ਬਹੁਤ ਸਾਰੇ ਮੈਨੂੰ ਕਿਹਾ ਕਿ ਜਲਦੀ ਕਰੋ ਵੀ ਆਪਣੇ ਗੁਰਮੀਤ ਸਿੰਘ ਧਾਲੀਵਾਲ ਦੇ ਜਿਹਨਾਂ ਸਾਰਿਆਂ ਨੇ ਜਾਣਾ ਹੋਣਾ, ਮੈਨੂੰ ਲੱਗਦਾ ਕਾਫੀ ਜਿਹੜੇ ਕਿਸਾਨ ਉੱਥੇ ਵੀ ਪਹੁੰਚ ਰਹੇ ਆ। ਸੋ ਅਸੀਂ ਜ਼ਿਆਦਾ ਸਮਾਂ ਨਹੀਂ ਲਾਉਣਾ, ਮੈਂ ਉਹੀ ਆਪਣੀਆਂ ਗੱਲਾਂ ਕਰਨੀਆਂ ਹੈਗੀਆਂ ਜਿਹੜੀਆਂ ਤੁਹਾਡੇ ਕੰਮ ਦੀਆਂ ਹੋਣਗੀਆਂ। ਤੇ ਜਿਹੜੀਆਂ ਹੈਗੀਆਂ ਮੈਂ ਦੋ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਪਹਿਲਾਂ ਸ਼ੁਰੂਆਤ ਕਰ ਦੇਣਾ। ਇੱਕ ਤਾਂ ਕਣਕ ਦੇ ਬੀਜ ਦੀ ਡਿਮਾਂਡ ਮੈਨੂੰ ਜ਼ਰੂਰ ਦੱਸ ਦਿਓ, ਤੁਹਾਡੇ ਜਿੰਨਾ ਸੀਗਾ ਜਿਹੜੀਆਂ ਵੈਰਾਈਟੀਆਂ ਕਿਸਾਨਾਂ ਦੇ ਬਿਨ ਪੁੱਛਿਆ ਹੀ ਮੈਂ ਕੱਲ੍ਹ ਜਿਹੜੀ ਹੈਗੀ ਆ ਜਿਹੜੇ ਡਾਇਰੈਕਟਰ ਆਫ ਰਿਸਰਚ ਉਹਨਾਂ ਨੂੰ ਮੈਂ ਫੈਕਸ ਕਰਤੀ ਆ, ਉਹ ਬੀਜ ਜਿਹੜਾ ਹੈਗਾ ਉਹ ਕਿੰਨਾ ਪਹੁੰਚਦਾ ਹੈਗਾ ਮੌਕੇ ਤੇ ਆਪਣੇ ਕੋਲ ਆਊਗਾ। ਜਿਵੇਂ 826 ਆ, PBW 826 variety ਆ, ਕਿਸਮ ਆ, ਚੰਗੀ ਆ, ਝਾੜ ਚੰਗਾ, ਕਿਸਾਨਾਂ ਨੇ ਪਿਛਲੀ ਵਾਰ ਟਰਾਇਲ ਲਾਏ ਸੀਗੇ, ਵਧੀਆ ਰਿਜ਼ਲਟ ਆਏ ਆ। ਮੈਂ ਉਹ ਵੀ ਤੁਹਾਨੂੰ ਦੱਸਾਂਗਾ ਵੀ ਪਹਿਲਾਂ ਤਾਂ ਮੈਨੂੰ ਹਾਸਾ ਆਉਂਦਾ ਸੀ ਵੀ ਇਹ ਜਿਹੜਾ ਹੈਗਾ ਵੀ ਇੰਨਾ ਜਿੰਨਾ ਮੇਜਰ ਸਿੰਘ ਹੋਣਾਂ ਨੇ ਦੱਸਿਆ ਸ਼ਾਇਦ ਇਹ ਯਾਰ ਗਲਤ ਦੱਸਦਾ, ਪਰ ਨਹੀਂ, ਇਹ ਗਲਤ ਨਹੀਂ ਦੱਸਿਆ ਗਿਆ। ਕੱਲ੍ਹ ਮੈਂ ਜਿਹੜਾ ਹੈਗਾ ਚੰਗੀ ਖੇਤੀ ਦਾ ਮੈਗਜ਼ੀਨ ਦੇਖਿਆ ਤਾਂ ਉਹਦੇ ਜਿਹੜੇ ਅਗਾਂਹ ਵਧੂ ਕਿਸਾਨ ਸੀ ਉਹਨਾਂ ਦੀਆਂ ਫੋਟੋਆਂ ਲੱਗੀਆਂ ਸੀ ਤੇ ਥੱਲੇ ਉਹਨਾਂ ਦਾ ਯੀਲਡ ਆਇਆ ਸੀਗਾ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਟਰਾਇਲ ਬਿਜਾਏ ਗਏ ਸੀਗੇ, ਸਾਰਿਆਂ ਦਾ ਹੀ 26 ਤੋਂ ਪਲੱਸ ਆਇਆ ਸੀਗਾ। ਤੇ ਮੈਂ ਉਦੋਂ ਜਦੋਂ ਇਹਨਾਂ ਨੇ ਦੱਸਿਆ ਵੀ ਮੇਰਾ 30 ਕੁਇੰਟਲ ਆ, ਤੇ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਕਿਸਾਨ ਵੀ ਹੱਸ ਪਏ ਵੀ ਇਹ ਸ਼ਾਇਦ ਵੀ ਜ਼ਮੀਨ ਵੱਧ ਆ, ਤੇ ਉਹਦੇ ਵਿੱਚ ਇਹਨਾਂ ਨੇ ਕਹਿ ਤਾ ਵੀ ਕਿੱਲਾ ਵੱਡਾ ਹੋਣਾ ਵੀ 26 ਤਾਂ ਆਉਂਦਾ ਨਹੀਂ ਹੈਗਾ, 28 ਤਾਂ ਆਉਂਦਾ ਨਹੀਂ ਹੈਗਾ, 30 ਤਾਂ ਆਉਂਦਾ ਨਹੀਂ ਹੈਗਾ। ਆਇਆ ਜਿਹੜਾ 826 ਆ, ਉਹਦਾ ਝਾੜ ਬਹੁਤ ਵਧੀਆ। ਪਿਛਲੀ ਵਾਰ ਤੇ ਵੈਸੇ ਸਾਰੀਆਂ ਕਣਕਾਂ ਦੇ ਝਾੜ ਵਧੀਆ ਆਇਆ, ਕਿਉਂਕਿ ਟੈਂਪਰੇਚਰ ਜਿਹੜਾ ਆਪਣਾ ਠੰਡਾ ਚੱਲਿਆ ਸੀਗਾ, ਇਸ ਕਰਕੇ ਉਹ ਆਰਾਮ ਦੇ ਨਾਲ ਜਿਹੜੀ ਆਪਣੀ ਕਣਕ ਆ ਉਹ ਜਿਹੜੀ ਪੱਕੀ ਆ, ਜਿਹਦੇ ਨਾਲ ਦਾਣੇ ਦੀ ਗਰੋਥ ਬਹੁਤ ਵਧੀਆ ਕੁਆਲਿਟੀ ਰਹੀ ਆ ਤੇ ਸਾਰਿਆਂ ਦਾ ਦੱਸਿਆ ਰਿਹਾ।
ਕਿਵੇਂ ਖਿੱਚੀ ਜਾਂਦੀ ਹੈ ਜਾਂ ਫੋਟੋ ਹੀ ਕਰ ਦਿੰਦੇ ਕਿ ਵੀਡੀਓ ਵੀ ਅਸੀਂ ਉਹ ਨਾਲ ਹੀ ਖਿੱਚੀ ਜਾਣੀ, ਫਿਰ ਆਪੇ ਹੀ ਆ ਜਾਈ।
ਇਦਾਂ ਹੀ ਉਮੀਦ ਕਰਦੇ ਹਾਂ ਕਿ ਚੰਗੇ ਕਿਸਾਨਾਂ ਦਾ ਨੂੰ ਤਾਂ ਹੀ ਫਾਇਦਾ ਹੋ ਸਕਦਾ ਵੀ ਜੇ ਉਹਨਾਂ ਤੋਂ ਆਪਾਂ ਸੇਧ ਲਈਏ, ਉਹਨਾਂ ਦੇ ਜੇ ਦੱਸੀਆਂ ਗੱਲਾਂ ਉਹਦੇ ਵਿੱਚ ਵਾਕਿਆ ਹੀ ਉਹਨਾਂ ਦਾ ਜੇ ਝਾੜ ਅੱਛਾ, ਤਾਂ ਉਹ ਇਸ ਕਰਕੇ ਉਹ ਵੈਰਾਈਟੀ ਨੂੰ ਮੈਂ ਪਹਿਲ ਦੇ ਆਧਾਰ ਤੇ ਜਿਹੜਾ ਕਿਸਾਨਾਂ ਤੋਂ ਬਿਨ ਪੁੱਛਿਆ ਹੀ, ਕੁਝ ਕਿਸਾਨਾਂ ਨੇ ਫੀਡਬੈਕ ਦਿੱਤੀ ਸੀ, ਪਰ ਫਿਰ ਵੀ ਮੈਂ ਕਿਸਾਨਾਂ ਤੋਂ ਬਿਨ ਪੁੱਛਿਆ 200 ਕੁਇੰਟਲ ਦਾ ਉੱਥੇ ਕੱਲ੍ਹ ਫੈਕਸ ਕਰਤੀ ਹੈਗੀ ਆ।
ਚੱਲ ਖੜ੍ਹ ਹੀ ਜਾਈ ਉੱਥੇ, ਇੱਧਰ ਖੜਾ ਖੜਾ ਹੋ ਜਾ।
ਉਹ ਸਾਡੇ ਜਿਹੜਾ 200 ਕੁਇੰਟਲ ਆ ਪਹੁੰਚ ਜੂਗਾ। ਤੋ ਕਿਸਾਨ ਵੀਰੋ, ਥੋੜ੍ਹਾ ਜਿਹਾ ਹੋਰ ਵੀ ਮੈਂ ਦੱਸਣਾ ਹੈਗਾ ਵੀ ਹੁਣ ਜਿਹੜਾ ਹੈਗਾ ਭੂੰਦੜੀ ਦੇ ਵਿੱਚ ਵੀ ਤੁਹਾਡਾ ਦਫ਼ਤਰ ਹੋਊਗਾ, ਤੁਹਾਡਾ ਮੇਰਾ ਦਫ਼ਤਰ ਹੋਊਗਾ ਰਾਊਵਾਲ ਦੇ ਵਿੱਚ, ਕਿਉਂਕਿ ਜਿੰਨੇ ਵੀ ਕਿਸਾਨਾਂ ਨੂੰ ਜਿਹੜੀ ਸੁਵਿਧਾ ਦਿੱਤੀ ਜਾਊਗੀ, ਹੈੱਡਕੁਆਟਰ ਮੇਰਾ ਰਾਊਵਾਲ ਹੋਊਗਾ, ਲੇਕਿਨ ਪਿੰਡ ਮੈਂ ਸਾਰੇ ਕਵਰ ਕਰੂੰਗਾ। ਇਹ ਨਹੀਂ ਹੈਗਾ ਵੀ ਭੂੰਦੜੀ ਦੇ ਮੇਰੇ ਕਿਸਾਨ ਨਹੀਂ ਹੈਗੇ, ਭੂੰਦੜੀ ਦੇ ਵੀ ਕਿਸਾਨ ਬਹੁਤ ਸਾਰੇ ਹੈਗੇ ਆ, ਉਹਨਾਂ ਦੇ ਵੀ ਅਸੀਂ ਕੈਂਪ ਲਾਵਾਂਗੇ, ਉਹਨਾਂ ਨੂੰ ਵੀ ਸਮਾਨ ਦਿਆਂਗੇ। ਪਰ ਕੁਝ ਚਲੋ ਉਹਨਾਂ ਦੇ ਇਸ਼ੂ ਸੀਗੇ, ਉਹਨਾਂ ਕੋਲ ਜਗ੍ਹਾ ਨਹੀਂ ਸੀਗੀ ਜਾਂ ਉਹਨਾਂ ਕੋਲ ਲਾਈਟ ਦਾ ਪ੍ਰਬੰਧ ਨਹੀਂ ਹੋ ਸਕਿਆ ਸੀਗਾ। ਮੈਂ ਉਸ ਗੱਲ ਵਿੱਚ ਨਹੀਂ ਬਹੁਤਾ ਪੈਣਾ ਹੈਗਾ, ਉਹ ਵੱਡੀ ਗੱਲ ਹੈਗੀ ਆ। ਇਸ ਕਰਕੇ ਉਹ ਜਗ੍ਹਾ ਆਪਾਂ ਨੂੰ ਦਿੱਤੀ ਹੈਗੀ ਆ, ਗੋਡਾਊਨ ਹੁਣ ਤਿਆਰ ਕਰ ਰਹੇ ਹੈਗੇ ਆ, ਸਾਰਾ ਕੁਝ ਉੱਥੇ ਤਿਆਰ ਹੋ ਜਾਂਦਾ ਕਿਸਾਨਾਂ ਦੇ ਵਾਸਤੇ। ਸਰੋਂ ਦਾ GSC 7, ਉਹ ਵੀ ਬੀਜ ਦੀ ਡਿਮਾਂਡ ਦੇ ਵਿੱਚ ਹੀ ਆ। ਇੱਕ PBW 869 variety ਆ, ਇਹ ਸੁਪਰ ਸੀਡਰ ਦੇ ਨਾਲ ਜ਼ਿਆਦਾ ਬੀਜੀ ਜਾਂਦੀ ਆ। ਤੇ ਇਹ ਜੇ ਆਪਾਂ ਹੈਪੀ ਸੀਡਰ ਜਾਂ ਸੁਪਰ ਸੀਡਰ ਨਾਲ ਬੀਜਦੇ ਆ, 45 ਕਿਲੋ ਜਿਹੜਾ ਇਹਦਾ ਬੀਜ ਪੈਣਾ ਹੈਗਾ, ਤਾਂ ਇਹ।
ਕਾਰਬਨ ਜੈਵਿਕ ਖੇਤੀ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਮਿੱਟੀ ਦੀ ਜਿਹੜੀ ਆਰਗੈਨਿਕ ਜੈਵਿਕ ਕਾਰਬਨ ਆ, ਉਹ 2% ਤੇ ਲਿਆਉਣੀ ਪਊਗੀ, ਤਾਂ ਤੁਹਾਡਾ ਪ੍ਰੋਡਕਟ ਆ ਜਿਹੜਾ ਉਹ ਜੈਵਿਕ ਮੰਨਿਆ ਜਾਊ। ਇਸੇ ਕਰਕੇ ਵੀ ਹੋਰ ਵੀ ਆ ਵੀ ਜਿਵੇਂ ਖਾਦਾਂ ਦੀ, ਜਿਵੇਂ ਹੁਣ ਯੂਰੀਆ ਪਾ ਕੇ ਅੰਨ੍ਹੇਵਾਹ ਵਰਤੋਂ ਕਰਦੇ ਆ ਪੰਜ ਸੱਤ ਫਸਲਾਂ ਲਈ, ਪੱਤਾ ਰੰਗ ਚਾਰਟ ਆ ਗਿਆ, ਕਿਉਂਕਿ ਖੁਰਾਕੀ ਤੱਤ ਹੋ ਸਕਦਾ ਬੂਟਾ ਧਰਤੀ ਚੋਂ ਲੈਂਦਾ, ਪਹਿਲਾਂ ਹੀ ਜਮ੍ਹਾਂ ਹੋਣ। ਅਸੀਂ ਗ੍ਰੀਨ ਮਨਿਓਰਿੰਗ ਵੀ ਕਰ ਲਈ, ਅਸੀਂ ਰੂੜੀ ਖਾਦ ਵੀ ਪਾ ਲਈ, ਫਿਰ ਅਸੀਂ ਦੋ ਥੈਲੇ ਯੂਰੀਏ ਦੇ ਪਾਈ ਜਾਂਦੇ ਹਾਂ।
ਗਰਮ ਆ ਪੂਰੀ।
ਮਤਲਬ ਉਹਨੂੰ ਜਿਹੜੀ ਨਾਈਟ੍ਰੋਜਨ ਤੱਤ ਆ ਹੋਰ ਸਾਧਨਾਂ ਤੋਂ ਵੀ ਮਿਲ ਗਿਆ, ਪਰ ਜੇ ਤੁਸੀਂ ਪੱਤਾ ਰੰਗ ਚਾਰਟ ਬਣਾਓਗੇ, ਉਹਨੇ ਦੱਸ ਦੇਣਾ ਵੀ ਭਾਈ ਮੈਨੂੰ ਨਾਈਟ੍ਰੋਜਨ ਦੀ ਇੰਨੀ ਲੋੜ ਆ, ਉਹਨੂੰ ਜਿੱਥੋਂ ਸਾਰੇ ਸੋਰਸ ਤੋਂ ਆਈ ਹੋਈ ਹੋਵੇ। ਪਰ ਜਦੋਂ ਅਸੀਂ ਕਿਸੇ ਤੇ ਦੇਖ ਕੇ ਪਾਉਂਦੇ ਹਾਂ ਤਾਂ ਅਸੀਂ ਇਹ ਪਾਉਂਦੇ ਵੀ ਅਸੀਂ ਦੋ ਥੈਲੇ ਪਾ ਤੇ ਇੱਕ ਹੋਰ ਪਾਉਣਾ। ਉਹਦੇ ਨਾਲ ਕੀ ਹੋਊਗਾ? ਬੂਟੇ ਨੂੰ ਉਹਦੀ ਲੋੜ ਮੁਤਾਬਕ, ਭੁੱਖ ਮੁਤਾਬਕ ਖੁਰਾਕ ਮਿਲੂਗੀ। ਜੇ ਜ਼ਿਆਦਾ ਪਾਵਾਂਗੇ, ਜਿੰਨਾ ਗੂੜ੍ਹਾ ਰੰਗ ਹਰਾ ਹੋਊਗਾ, ਕੀੜੇ ਮਕੌੜੇ ਤੇ ਬਿਮਾਰੀਆਂ ਦਾ ਜਿਹੜਾ ਹਮਲਾ ਵੀ ਜ਼ਿਆਦਾ ਹੋਊਗਾ। ਇਸ ਕਰਕੇ ਵੀ ਆਪਾਂ ਪੱਤਾ ਰੰਗ ਚਾਰਟ ਜਿਹੜੀ ਵਿਧੀ ਆ, ਇਹ 6-7 ਫਸਲਾਂ ਤੇ ਰਿਕਮੈਂਡ ਹੋ ਗਈ। ਮੈਂ ਖੇਤੀਬਾੜੀ ਵਿਕਾਸ ਅਫਸਰ ਸੀਗਾ ਧਰਨੇ, ਤਾਂ ਉੱਥੇ ਇੱਕ ਮਾਸਟਰ ਬਲਦੇਵ ਸਿੰਘ ਆ, ਉਹਦੇ ਤਿੰਨ ਚਾਰ ਮੁੰਡੇ ਆ, ਜਿਹੜੇ ਉਹਦੇ ਬੇਟੇ ਆ। ਜਦੋਂ ਉਹਨਾਂ ਨੂੰ ਪੱਤਾ ਰੰਗ ਚਾਰਟ ਦਾ ਪਤਾ ਲੱਗਿਆ ਤਾਂ ਅਸੀਂ ਉਹਦੇ ਬੜੇ ਗਾਂਹ ਵਧੂ ਆ।
ਤੁਸੀਂ ਅੱਜ ਉਹਦੇ ਪਿੰਡ 'ਚ ਜਾ ਕੇ ਦੇਖ ਲਓ ਵੀ ਉਹਨਾਂ ਦੀ ਹਰ ਇੱਕ ਮੋਟਰ ਤੇ ਪੱਤਾ ਰੰਗ ਚਾਰਟ ਤੁਹਾਨੂੰ ਪੰਜ ਸੱਤ ਮਿਲਣਗੇ। ਉਹ ਕਹਿੰਦੇ ਜਦੋਂ ਦਾ ਅਸੀਂ ਪੱਤਾ ਰੰਗ ਚਾਰਟ ਬਣਾਇਆ, ਨਾ ਕੋਈ ਬਿਮਾਰੀ, ਨਾ ਕੁਛ ਹੋਰ, ਨਾ ਕੀੜੇ ਮਕੌੜੇ, ਕਿਉਂਕਿ ਭਾਈ ਉਹਨੇ ਦੱਸਤਾ, ਮੈਂ ਤੁਹਾਨੂੰ ਦੱਸਿਆ ਵੀ ਜੇ ਆਪਾਂ ਖੁਰਾਕੀ ਤੱਤ ਵੱਖ-ਵੱਖ ਸਾਧਨਾਂ ਤੋਂ ਆ ਗਏ, ਪਰ ਬੂਟੇ ਨੇ ਤਾਂ ਉਹਨੂੰ ਨਾਈਟ੍ਰੋਜਨ ਦੇ ਤੌਰ ਤੇ ਲੈਣਾ। ਤੇ ਜੇ ਉਹ ਪੱਤਾ ਰੰਗ ਚਾਰਟ ਨਹੀਂ ਦੱਸ ਦੇਣਾ ਵੀ ਭਾਈ ਮੈਨੂੰ ਇੰਨੀ ਲੋੜ ਹੈ, ਉਹਦੇ ਪੱਤਾ ਰੰਗ ਚਾਰਟ ਸਾਰਾ 100 ਰੁਪਏ ਦਾ ਹੈਗਾ। ਉਹਦੇ ਮਗਰਲੇ ਪਾਸੇ ਵਰਤਣ ਦੀ ਵਿਧੀ ਵੀ ਲਿਖੀ ਆ ਵੀ ਤੁਸੀਂ ਕਪਾਹ ਲਈ ਕਦੋਂ ਕਿੰਨਾ ਯੂਰੀਆ ਕਦੋਂ ਪਾਉਣਾ, ਕਣਕ ਲਈ ਕਿੰਨਾ ਪਾਉਣਾ, ਮੱਕੀ ਲਈ ਕਿੰਨਾ ਪਾਉਣਾ, ਬਾਸਮਤੀ ਲਈ ਕਿੰਨਾ ਪਾਉਣਾ ਤੇ ਪਰਮਲ ਲਈ ਕਿੰਨਾ ਪਾਉਣਾ। ਇਸ ਕਰਕੇ ਜੇ ਆਪਾਂ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਵੀ ਬਹੁਤ ਲਈਏ, ਇਹ ਧਿਆਨ ਵਿੱਚ ਰੱਖ ਕੇ ਇਹੋ ਜਿਹੀਆਂ ਤਕਨੀਕਾਂ ਅਪਣਾਵਾਂਗੇ ਤਾਂ ਅਸੀਂ ਬਹੁਤ ਵੱਡੇ ਇਹ ਪਾਸੇ ਨੂੰ ਵਧਾਂਗੇ। ਅਸੀਂ ਔਰਗੈਨਿਕ ਪਾਸੇ ਨੂੰ ਵੀ ਵਧਾਂਗੇ, ਪੈਸਟੀਸਾਈਡ ਦੀ ਵੀ ਘੱਟ ਸਪਰੇਅ ਕਰਾਂਗੇ, ਮਿੱਟੀ ਦੀ ਭੂਮੀ ਆ ਜਿਹੜੀ ਉਹਦੀ ਭੌਤਿਕ ਰਸਾਇਣਿਕ ਤੋਂ ਵਰਤਣ ਵੀ ਕਰਾਂਗੇ। ਕਿਉਂਕਿ ਜੇ ਸਾਡੀ ਉਹ ਹੁਣ ਜੇ ਤੁਸੀਂ ਫਾਸਫੋਰਸ ਖਾਦਾਂ ਹੀ ਫੜਾਈ ਜਾਓ, ਇੱਕ ਮਿੱਟੀ ਪਰਖ ਜ਼ਰੂਰ ਕਰਾਓ। ਜੇ ਆਪਾਂ ਪੱਤਾ ਰੰਗ ਚਾਰਟ ਵਿਧੀ ਬਣਾਉਂਦੇ ਆ, ਇਹ ਸਿਰਫ ਯੂਰੀਏ ਵਾਸਤੇ ਆ, ਨਾਈਟ੍ਰੋਜਨ ਵਾਸਤੇ ਆ। ਇਸ ਕਰਕੇ ਕਿਸਾਨ ਵੀਰੋ ਵੀ ਬਹੁਤ ਹੀ ਵਧੀਆ ਤੁਹਾਨੂੰ ਹਲਕੇ ਦੇ ਅਫਸਰ ਮਿਲੇ ਆ।